ਇਹਦਾ ਕੀ ਮੋਟਿਵ ਸੀਗਾ ਔਰ ਅ, ਕਿੰਨਾ ਲੋਕਾਂ ਨੂੰ ਸ਼ਾਮਲ ਕੀਤਾ ਗਿਆ ਹੈ, ਕੀ ਅੱਗੇ ਪੁਲਿਸ ਦੀ ਯੋਜਨਾ?
ਸੀ, ਇਹਦੇ ਵਿੱਚ ਜਿੰਨੇ ਵੀ ਸਟੇਕ ਹੋਲਡਰ ਸੀਗੇ, ਜਿਹੜੇ ਵਿਲੇਜ ਡਿਫੈਂਸ ਕਮੇਟੀਆਂ ਬਣਾਈਆਂ ਗਈਆਂ ਨੇ ਡਿਸਟ੍ਰਿਕਟ ਕਪੂਰਥਲਾ ਦੇ ਵਿੱਚ, ਉਹ ਸਾਰੇ ਅਸੀਂ ਮੇਨ ਉਹਨਾਂ ਦੇ ਨੁਮਾਇੰਦੇ ਬੁਲਾ ਕੇ ਉਹਨਾਂ ਤੋਂ ਅਸੀਂ ਫੀਡਬੈਕ ਹਾਸਲ ਕੀਤੀ ਹੈ। ਨਾਲ ਅਸੀਂ ਸਾਰੇ ਆਪਣੇ ਡਿਸਟ੍ਰਿਕਟਸ ਦੇ, ਕਪੂਰਥਲਾ ਜ਼ਿਲ੍ਹੇ ਦੇ ਐਸਐਸਪੀ ਸਾਹਿਬ ਨੇ ਆਪਦੀ ਟੀਮ ਦੇ ਜਿੰਨੇ ਵੀ ਜੀਓ ਸੀਗੇ ਜਾਂ ਐਸਐਚਓ ਸੀਗੇ, ਉਹਨਾਂ ਨੂੰ ਬੁਲਾਇਆ। ਉਹਨਾਂ ਨੂੰ ਵੀ ਸਾਰਿਆਂ ਨੂੰ ਬਰੀਫ ਕੀਤਾ ਗਿਆ। ਪੋਟੈਂਸੀ ਆਫ ਕ੍ਰਾਈਮ ਜਿਹੜਾ ਹੈਗਾ, ਲੰਮੇ ਸਮੇਂ ਤੋਂ ਜਿਹੜੀਆਂ ਲੰਬਿਤ ਇਨਵੈਸਟੀਗੇਸ਼ਨਸ ਆ, ਉਹਦੇ ਬਾਰੇ ਡਿਸਕਸ ਕੀਤਾ ਗਿਆ, ਉਹਦਾ ਹੱਲ ਦੱਸਿਆ ਗਿਆ, ਕਿੱਦਾਂ ਕਿੱਦਾਂ ਉਹਨਾਂ ਚੀਜ਼ਾਂ ਦੀ ਡਿਸਪੋਜ਼ਲ ਹੋਣੀ ਆ, ਉਹ ਸਾਰੀ ਚੀਜ਼ ਜਿਹੜੀ ਆ ਉਹ ਆਪਦੇ ਪੁਲਿਸ ਅਫਸਰਸ ਨੂੰ ਬਰੀਫ ਕੀਤਾ ਗਿਆ। ਫਿਰ ਵੀਡੀਸੀਸ ਦੇ ਨਾਲ ਮੀਟਿੰਗ ਕੀਤੀ ਗਈ। ਉਹਦੇ ਵਿੱਚ ਜਿਹੜੇ ਵੀ ਗਰਾਊਂਡ ਲੈਵਲ ਦੇ, ਪਿੰਡ ਲੈਵਲ ਦੇ ਵਿੱਚ ਨਸ਼ੇ ਨੂੰ ਲੈ ਕੇ ਜਿਹੜੀਆਂ ਵੀ ਦਿੱਕਤਾਂ, ਇਹਦੇ ਤੇ ਕਿੱਦਾਂ ਠੱਲ੍ਹ ਪਾਈ ਜਾ ਸਕਦੀ ਆ, ਨਵੀਂ ਜਨਰੇਸ਼ਨ ਜਾਂ ਜਿਹੜੇ ਸਾਡੇ ਬੱਚੇ ਇਸ ਦਲਦਲ ਦੇ ਵਿੱਚ ਫਸ ਗਏ ਆ, ਉਹਨਾਂ ਨੂੰ ਕਿੱਦਾਂ ਕੱਢਿਆ ਜਾ ਸਕਦਾ, ਉਹਦੀ ਕੀ ਸਟ੍ਰੈਟਜੀ ਹੋਣੀ ਚਾਹੀਦੀ ਆ, ਔਰ ਉਹਦੇ ਤੇ ਸਾਰੀ ਚੰਗੀ ਤਰ੍ਹਾਂ ਉਹਨੂੰ ਡੈਲੀਬਰੇਟ ਕੀਤਾ ਗਿਆ, ਡਿਸਕਸ ਕੀਤਾ ਗਿਆ। ਇਸੇ ਤਰ੍ਹਾਂ ਜਿਹੜੀ ਨਵੀਂ ਪਨੀਰੀ ਸਾਡੀ ਜਾਂ ਸਾਡੇ ਬੱਚੇ ਆ, ਸਾਡਾ ਯੂਥ ਆ, ਜਿਹੜਾ ਅਜੇ ਇਸ ਦਲ ਦੇ ਦਲਦਲ ਦੇ ਵਿੱਚ ਨਹੀਂ ਫਸਿਆ, ਉਹਨਾਂ ਨੂੰ ਕਿੱਦਾਂ ਐਜੂਕੇਟ ਕਰਕੇ, ਕਿੱਦਾਂ ਉਹਨਾਂ ਦੇ ਦਿਮਾਗ 'ਚ ਉਹਨਾਂ ਨੂੰ ਨੌਲੇਜ ਦੇ ਕੇ, ਐਜੂਕੇਟ ਕਰਕੇ ਵੀ ਉਹ ਇਸ ਕੰਮ ਦੇ ਵਿੱਚ ਨਾ ਪੈਣ, ਔਰ ਸਗੋਂ ਉਹਨਾਂ ਨੂੰ ਨਾਲ ਲੈ ਕੇ ਜਿਹੜਾ ਕੋਈ ਬੱਚੇ ਸਾਡੇ ਜਾਂ ਸਾਡਾ ਯੂਥ ਇਸ ਚੀਜ਼ 'ਚ ਫਸਿਆ, ਉਹਨਾਂ ਦੀ ਵੀ ਨਾਲ ਹੈਲਪ ਲੈ ਕੇ ਉਹਨਾਂ ਨੂੰ ਉਸ ਚੀਜ਼ ਤੋਂ ਬਾਹਰ ਕੱਢਣਾ ਇਸ ਦਲਦਲ 'ਚੋਂ, ਇਸ ਬਾਰੇ ਸਾਰਾ ਜਿਹੜਾ ਹੈਗਾ ਬੜਾ ਵਿਸਥਾਰਪੂਰਵਕ ਡਿਸਕਸ਼ਨ ਕੀਤੀ ਗਈ।
ਇਹ 'ਚ ਵੈਲਿਡ ਇਨਪੁਟਸ ਕੀ ਕੀ ਨਿਕਲੇ ਨੇ? ਜੇ ਦੇਖੀਏ ਤਾਂ ਇੱਕ ਬਹੁਤ ਕਾਮਨ ਇਨਪੁਟ ਨਿਕਲ ਕੇ ਆ ਰਿਹਾ ਸੀ ਕਿ ਮੈਡੀਕਲ ਨਸ਼ਾ, ਉਹਦੇ ਤੇ ਪੁਲਿਸ ਕਿਸ ਤਰ੍ਹਾਂ ਕੰਮ ਕਰੇਗੀ, ਕਿਉਂਕਿ ਅ, ਚਿੱਟੇ ਤੋਂ ਜ਼ਿਆਦਾ ਉਹਦਾ ਦੱਸ ਰਹੇ ਨੇ ਪ੍ਰਸਾਰ ਹੋ ਰਿਹਾ।
ਮੈਡੀਕਲ ਸਟੋਰਸ ਦੇ ਉੱਤੇ ਕੁਛ ਚੀਜ਼ਾਂ ਦਾ ਆਇਆ ਵੀ ਉੱਥੋਂ ਨਸ਼ਾ ਜਿਹੜਾ ਵਿਕਦਾ। ਇਸ ਤੋਂ ਬਾਅਦ ਡਿਸਟ੍ਰਿਕਟ ਦੀ ਐਨਕੋਰਡ ਦੀ ਮੀਟਿੰਗ ਆ, ਜਿਹੜੀ ਡਿਪਟੀ ਕਮਿਸ਼ਨਰ ਅਤੇ ਉਹਨਾਂ ਦੇ ਸਾਰੇ ਸਿਵਲ ਪ੍ਰਸ਼ਾਸਨ, ਹੈਲਥ ਮਹਿਕਮੇ ਵਾਲੇ, ਐਗਰੀਕਲਚਰ ਵਾਲੇ, ਸਪੋਰਟਸ ਵਾਲੇ, ਫੋਰੈਸਟ ਵਾਲੇ, ਉਹ ਸਾਰੇ ਪਾਰਟਿਸਪੇਟ ਕਰਨਗੇ। ਉਹਨਾਂ ਦੇ ਨਾਲ ਵੀ ਇਸ ਚੀਜ਼ ਨੂੰ ਡਿਸਕਸ ਕਰਾਂਗੇ। ਔਰ ਮੈਡੀਕਲ ਜਿਹੜੇ ਸਟੋਰਸ ਆ, ਉੱਥੇ ਅਸੀਂ ਲਾਜ਼ਮੀ ਕਰਨ ਜਾ ਰਹੇ ਹਾਂ ਵੀ ਉਹਨਾਂ ਦੁਕਾਨਾਂ ਦੇ ਉੱਤੇ, ਸਟੋਰਾਂ ਦੇ ਉੱਤੇ ਦੋ ਕੈਮਰੇ ਸੀਸੀਟੀਵੀ ਬਾਹਰ ਲੱਗੇ ਹੋਣ, ਦੋ ਅੰਦਰ ਲੱਗੇ ਹੋਣ, ਔਰ ਉਹਦੇ ਵਾਸਤੇ ਅਸੀਂ ਇੱਕ ਜੁਆਇੰਟ ਜਿਹੜੀਆਂ ਹੈਗੀਆਂ ਚੈਕਿੰਗ ਟੀਮਸ ਜਿਹੜੀਆਂ ਕਨਸਟੀਟਿਊਟ ਕਰਾਵਾਂਗੇ ਡੀਸੀ ਸਾਹਿਬ ਤੋਂ, ਜਿਹਦੇ ਵਿੱਚ ਸਾਡੇ ਗਜ਼ਟਿਡ ਅਫਸਰ ਜਿਹੜੇ ਹੈਗੇ ਆ, ਗਜ਼ਟਿਡ ਰੈਂਕ ਦੇ ਅਫਸਰ, ਪੁਲਿਸ ਅਫਸਰ ਉਹਦੇ ਵਿੱਚ ਸ਼ਾਮਲ ਹੋਣਗੇ, ਜਿਹੜੇ ਇਹਨਾਂ ਮੈਡੀਕਲ ਸਟੋਰਾਂ ਦੀ ਜੋ ਹੈ ਆ ਸਰਪ੍ਰਾਈਜ਼ ਚੈਕਿੰਗ ਕਰਨਗੇ। ਔਰ ਦੌਰਾਨੇ ਚੈਕਿੰਗ ਜਿਹੜੀ ਇਹਦੀ ਸੀਸੀਟੀਵੀ ਫੁਟੇਜ ਆ, ਉਹ ਇੱਕ ਮਹੀਨੇ ਦੀ ਘੱਟੋ ਘੱਟ ਉਹਦਾ ਬੈਕਅਪ ਹੋਊਗਾ, ਉਹਨੂੰ ਵੀ ਖੰਗਾਲਣਗੇ ਵੀ ਰੂਟੀਨ ਦੇ ਵਿੱਚ ਇਸ ਮੈਡੀਕਲ ਸਟੋਰ ਵਾਲੇ ਨੇ ਕਿਹੜੀਆਂ ਕਿਹੜੀਆਂ ਚੀਜ਼ਾਂ ਵੇਚੀਆਂ, ਕਿਹੜਾ ਕਿਹੜਾ।
ਜੇ ਉਹਦਾ ਕਿਤੇ ਕੈਮਰੇ ਦਾ ਫੋਕਸ ਇੱਧਰ ਉੱਧਰ ਹੋਇਆ ਤਾਂ ਉਹਦੀ ਕੁਐਸਚਨਿੰਗ ਵੀ ਕੀਤੀ ਜਾਊਗੀ, ਔਰ ਜੇ ਲੱਗਾ ਵੀ ਉਹਨੇ ਕੋਈ ਇਹੋ ਜਿਹੀ ਅਟੈਂਪਟ ਕੀਤੀ ਹੈ ਜਾਂ ਡੈਲੀਬਰੇਟਲੀ ਇਹ ਸਾਰਾ ਕੁਝ ਕੀਤਾ, ਉਹਦੇ ਖਿਲਾਫ ਕੇਸ ਰਜਿਸਟਰ ਕੀਤਾ।
ਪ੍ਰਾਗਾ, ਇੱਕ ਪ੍ਰਾਗਾ ਆ ਰਿਹਾ ਜੀ ਵਰਡ।
ਸਰ, ਇੱਕ ਵੀਡੀਸੀ ਸਰ ਅਪਾਇੰਟ ਕੀਤੇ ਗਏ KAPURTHALA ਦੇ ਵਿੱਚ, ਟੋਟਲ ਕਿੰਨੇ ਵੀਡੀਸੀ ਅਪਾਇੰਟ ਕੀਤੇ ਗਏ? ਸੈਕੰਡਲੀ ਸਰ, ਇੱਕ ਕੁਐਸਚਨ ਆ ਕਿ ਪੰਜਾਬ ਦੇ ਵਿੱਚ ਲਗਾਤਾਰ ਦੇਖਿਆ ਗਿਆ ਕਿ ਜਿਹੜੇ ਡਰੱਗਸ ਦੇ ਲੈ ਕੇ ਇਨਫੋਰਮੇਸ਼ਨ ਦਿੰਦੇ ਆ, ਉਹਨਾਂ ਤੇ ਇਹ ਡਰੱਗ ਪੈਡਲਰਸ ਅਟੈਕ ਕਰਕੇ ਉਹਨਾਂ ਨੂੰ ਜ਼ਖਮੀ ਵੀ ਕਰਦੇ ਆ, ਧਮਕਾਉਂਦੇ ਵੀ ਆ, ਤੇ ਉਹ ਵੀਡੀਸੀਜ਼ ਦੀ ਸਿਕਿਉਰਿਟੀ ਦਾ ਕੀ ਪ੍ਰਬੰਧ ਹੈ?
ਇਨਫੋਰਮੇਸ਼ਨ ਵੀ ਲੀਕ ਹੁੰਦੀ ਥਾਂ।
ਸੀ ਜਿਹੜੇ ਵੀਡੀਸੀਜ਼ ਆ, ਉਹ ਸਾਰੇ ਪਿੰਡਾਂ ਦੇ ਵਿੱਚ ਜਿੰਨੇ ਵੀ ਕਪੂਰਥਲੇ ਜ਼ਿਲ੍ਹੇ ਦੇ ਹੈਗੇ, ਪੰਜ ਸੌ ਤੋਂ ਵੱਧ ਇਹਨਾਂ ਨੇ ਆਲਰੇਡੀ ਕਨਸਟੀਟਿਊਟ ਕਰ ਲਏ ਆ। ਜਿਹੜੇ ਕੋਈ ਰਹਿ ਗਏ ਆ, ਸੌ ਪਰਸੈਂਟ ਉਹ ਕਨਸਟੀਟਿਊਟ ਕੀਤੀਆਂ ਜਾਣਗੀਆਂ ਵਿਲੇਜ ਜਿਹੜੀਆਂ ਡਿਫੈਂਸ ਕਮੇਟੀਜ਼ ਨੇ। ਜਿਹੜੀ ਜਿੱਥੋਂ ਤੱਕ ਸਿਕਿਉਰਿਟੀ ਦਾ ਸਵਾਲ ਆ, ਸਾਰੇ ਜਿੱਥੋਂ ਵੀ ਸਾਨੂੰ ਇਹ ਮਹਿਸੂਸ ਹੋਊਗਾ ਜਾਂ ਸਾਨੂੰ ਇਹ ਫੀਡਬੈਕ ਆਊਗੀ, ਕਿਸੇ ਨੇ ਵੀ ਅਜੇ ਤੱਕ ਇਹ ਕੰਪਲੇਂਟ ਨਹੀਂ ਕੀਤੀ ਇਨਸਿਕਿਉਰਿਟੀ ਬਾਰੇ ਜਿੰਨੀ ਆ ਮੈਂ ਹੁਣ ਮੀਟਿੰਗ ਕੰਡਕਟ ਕੀਤੀ ਹੈ। ਇਨ ਕੇਸ ਜੇ ਕੋਈ ਉਹਨਾਂ ਦੀ ਸਿਕਿਉਰਿਟੀ ਦਾ ਹੋਊਗਾ, ਜੇ ਉਹਨਾਂ ਨੂੰ ਅਸਲਾ ਲਾਇਸੈਂਸ ਚਾਹੀਦਾ ਹੋਊਗਾ, ਅਸੀਂ ਪ੍ਰਾਇਓਰਟੀ ਦੇ ਉੱਤੇ ਉਹਨਾਂ ਨੂੰ ਆਰਮਸ ਲਾਇਸੈਂਸ ਬਣਾ ਕੇ ਦਿਆਂਗੇ। ਜੇ ਉਹਨਾਂ ਨੂੰ ਇਹ ਲੱਗੂਗਾ ਵੀ ਉਹ ਆਰਮਸ ਲਾਇਸੈਂਸ ਨਹੀਂ ਬਣਾਉਣਾ ਚਾਹੁੰਦੇ ਜਾਂ ਉਹਦੇ ਰੱਖ ਰਖਾਅ ਦੇ ਸਮਰੱਥ ਨਹੀਂ ਹੈਗੇ, ਤਾਂ ਅਸੀਂ ਏਰੀਆ ਡੋਮੀਨੈਂਸ ਕਰਾਂਗੇ ਉਹਦੀ। ਉੱਥੇ ਸਾਡਾ ਪੀਸੀਆਰ, ਸਾਡੀਆਂ ਰੂਰਲ ਰੈਪਿਡ ਗੱਡੀਆਂ ਉਹਨਾਂ ਵੀਡੀਸੀਜ਼ ਦੇ ਜਿੱਥੇ ਵੀ ਰਿਹਾਇਸ਼ ਆ ਜਾਂ ਉਹ ਜਿੱਥੇ ਵੀ ਕੰਮ ਕਰਦੇ ਆ, ਅਸੀਂ ਉੱਥੇ ਗੇੜਾ ਰੱਖਾਂਗੇ। ਉਹਨਾਂ ਦੇ ਨਾਲ ਆਪਦੇ ਕੰਟੈਕਟ ਨੰਬਰਸ ਸ਼ੇਅਰ ਕਰਕੇ ਰੱਖਾਂਗੇ, ਜੋ ਇਨ ਕੇਸ ਆਫ ਐਮਰਜੈਂਸੀ ਦਸ ਤੋਂ ਪੰਦਰਾਂ ਮਿੰਟ ਦੇ ਵਿੱਚ ਵਿੱਚ ਉਹਨਾਂ ਨੂੰ ਪੁਲਿਸ ਬੈਕਅਪ ਮਿਲ ਸਕੇ।
ਸਰ, ਇੱਕ ਪ੍ਰਾਗਾ ਨਿਊ ਪ੍ਰਾਗਾ ਮੈਡੀਸਨ, ਸ਼ਾਇਦ ਮੈਂ ਗਲਤ ਇਲੈਬੋਰੇਟ ਕਰ ਰਿਹਾ, ਇੱਕ ਇਹ ਜਦੋਂ ਇਨਪੁਟ ਚੋਂ ਨਿਕਲ ਕੇ ਆਇਆ, ਉਹਦਾ ਬਹੁਤ ਪ੍ਰਚਲਨ ਹੋ ਰਿਹਾ।
ਸਰ, ਤੁਸੀਂ ਅੱਤਵਾਦ ਦੀ ਗੱਲ
ਕੀ ਉਹ ਅ, ਕਾਨੂੰਨ ਦੇ ਤਹਿਤ ਨਹੀਂ ਆਉਂਦੀ ਜਾਂ ਪੁਲਿਸ ਵੱਲੋਂ ਕੋਈ ਪ੍ਰੋਸੀਡਿੰਗ ਕਰ ਰਹੀ ਹੈ?
ਤਾਂ ਉਹਦੇ ਲਈ ਜਿਵੇਂ ਐਸਐਸਪੀ ਸਾਹਿਬ ਨੇ ਤੁਹਾਨੂੰ ਦੱਸਿਆ ਸੀਗਾ, ਉਹਨੇ ਬਰੀਫ ਕੀਤਾ ਸੀ, ਇਹੋ ਜਿਹੇ ਕਈ ਡਰੱਗਸ ਹੁੰਦੇ ਜਿਹੜੇ ਬਾਅਦ ਚ ਨੋਟਿਸ 'ਚ ਆਉਂਦੇ ਆ। ਟਰਾਮਾਡੋਲ ਵੀ ਇੱਦਾਂ ਹੀ ਆਈ ਸੀ, ਬਾਅਦ ਦੇ ਵਿੱਚ ਉਹਦੇ ਵਿੱਚ ਨੋਟੀਫਿਕੇਸ਼ਨ ਹੋ ਗਈ।
ਇਹ ਡਰੱਗ ਦਾ ਨਾਮ ਕੀ?
ਔਰ
ਪ੍ਰੀਗਾਬਾਲਿਨ ਹੈਗਾ, ਤੁਸੀਂ ਇਹਨੂੰ ਆਮ ਭਾਸ਼ਾ ਮੇਂ ਪ੍ਰਾਗਾ ਕਹਿੰਦੇ ਹੋ।
ਜੀ।
ਇਹ ਹੈਬਿਟ ਫਾਰਮਿੰਗ ਡਰੱਗ ਹੈਗੀ। ਅੱਜ ਕੱਲ੍ਹ ਇਹਦੇ ਤੋਂ ਨਸ਼ਾ ਜ਼ਿਆਦਾ ਕਰ ਰਹੇ ਹੈ ਬੱਚੇ।
ਸੋ ਪ੍ਰੇਗਾਬੈਲਨ ਜਿਹੜੀ, ਇਹਦੇ ਬਾਰੇ ਜਿਹੜਾ ਡਿਸਕਸ ਹੋ ਗਿਆ ਹਾਈ ਲੈਵਲ ਦੇ ਉੱਤੇ, ਸੋ ਉਹਦੇ ਬਾਰੇ ਜਿਹੜਾ ਵੀ ਲਿਖ ਕੇ ਜਾਣਾ ਸੀਗਾ ਉਹ ਭਿਜਵਾ ਦਿੱਤਾ ਗਿਆ ਵਾ, ਔਰ ਜਲਦੀ ਹੀ ਇਹਦੀ ਡਿਸਕਸ਼ਨ ਸਾਡੇ ਫਿਲੌਰ ਵੀ ਹੋਈ ਸੀਗੀ ਮੀਟਿੰਗ ਹਾਈ ਲੈਵਲ ਅਫਸਰਸ ਦੀ, ਔਰ ਇਹਦੀ ਵੀ ਨੋਟੀਫਿਕੇਸ਼ਨ ਸਰਕਾਰ ਤੋਂ ਹੋ ਜੂਗੀ। ਇਹਦੇ ਬਾਰੇ ਵੀ ਹਾਈ ਲੈਵਲ ਜਿਹੜੀ ਕਮੇਟੀ ਹੈ ਉਹ ਜਲਦੀ ਰਿਪੋਰਟ ਦੇ ਦੂਗੀ। ਵਾਂਸ ਇਹਦੀ ਨੋਟੀਫਿਕੇਸ਼ਨ ਹੋ ਜੂਗੀ, then ਇਹਦੇ ਤੇ ਵੀ ਜਿਹੜਾ ਇਹਨੂੰ ਯੂਜ਼ ਕਰਦਾ ਜਾਂ ਵੇਚਦਾ ਫੜਿਆ ਗਿਆ, ਉਹਦੇ ਖਿਲਾਫ ਵੀ ਕੇਸ ਰਜਿਸਟਰ ਹੋ।
ਸਰ, ਤੁਸੀਂ ਅੱਤਵਾਦ ਦੀ ਗੱਲ ਕੀਤੀ।
ਸਰ ਸਰ ਇੱਕ
ਅੱਤਵਾਦ ਦੇ ਦੌਰਾਨ ਕੈਟ ਹੁੰਦੇ ਸੀਗੇ ਜਿਨ੍ਹਾਂ ਦੇ ਅਹ, ਪੁਲਿਸ ਨਾਲ ਮਦਦ ਲੈ ਕੇ ਇਹ ਸਾਰਾ ਜਿਹੜਾ ਅੱਤਵਾਦ ਉਹ ਖਤਮ ਕੀਤਾ ਗਿਆ, ਔਰ ਹੁਣ ਵੀ ਤੁਸੀਂ ਅੱਤਵਾਦ ਦੀ ਗੱਲ ਕੀਤੀ, ਕੀ ਜਿਹੜੇ ਵੀਡੀਸੀ ਆ ਉਹਨਾਂ ਨੂੰ ਵੀ ਇੱਕ ਤਰ੍ਹਾਂ ਕੈਟ ਮੰਨਿਆ ਜਾਵੇ ਪੰਜਾਬ ਪੁਲਿਸ ਦਾ?
ਨਹੀਂ ਨਹੀਂ, CAT is different story story. V Ds ਹੈਗੇ ਤੇ ਹੈਗੇ ਵਲੰਟੀਅਰਸ, ਇਹ ਹੈਗੇ ਇੱਕ ਸੋਸ਼ਲ ਵਰਕ।
ਜਿਹੜੇ ਕੈਟ ਸੀਗੇ, ਕੈਟ ਹੁੰਦੇ ਸੀਗੇ ਜਿਹੜੇ ਪਹਿਲਾਂ ਅੱਤਵਾਦੀ ਰਹੇ ਸੀਗੇ ਔਰ ਉਹ ਜਦੋਂ ਉਹ ਸਰੈਂਡਰ ਕਰਦੇ ਸੀ ਜਾਂ ਉਹਨਾਂ ਨੂੰ ਉਹ ਮੌਤ ਤੋਂ ਡਰਦੇ ਸੀਗੇ ਜਾਂ ਉਹ ਇਸ ਚੀਜ਼ ਤੋਂ ਅੱਤ- ਅੱਤਵਾਦ ਚੋਂ ਬਾਹਰ ਆਉਣਾ ਚਾਹੁੰਦੇ ਸੀ, ਤਾਂ ਉਹ ਪੁਲਿਸ ਦੇ ਨਾਲ ਆ ਕੇ ਪੁਲਿਸ ਨੂੰ ਇਨਫੋਰਮੇਸ਼ਨ ਦੇ ਕੇ ਆਪਣੇ ਵਾਸਤੇ ਉਹ ਨਰਮੀ ਦਾ ਰਵੱਈਆ ਲੈਣ ਵਾਸਤੇ ਉਹ ਅੱਗੇ ਇਨਫੋਰਮੇਸ਼ਨ ਸ਼ੇਅਰ ਕਰਦੇ ਸੀ, ਤਾਂ ਕਿ ਜਿਹੜਾ ਵੀ ਉਹ ਗੈਂਗ ਹੁੰਦਾ ਸੀਗਾ ਜਾਂ ਜਿਹੜਾ ਵੀ ਉਹ ਉਦੋਂ ਦੀ ਆਊ ਜਿਹੜੀ ਟੈਰਰਿਜ਼ਮ ਆਊਟਫਿਟ ਸੀ, ਇਹਨਾਂ ਨੂੰ ਕਰੈਕ ਕਰਨ ਲਈ ਉੱਥੇ ਪੁਲਿਸ ਦੀ ਮਦਦ ਕਰਦੇ, ਉਹਨਾਂ ਨੂੰ ਕੈਟ ਕਿਹਾ ਜਾਂਦਾ ਸੀ। ਇਹ ਤਾਂ ਸੋਸ਼ਲ ਵਰਕ ਹੈ, ਇਹਨੂੰ ਉਸ ਚੀਜ਼ ਨਾਲ ਥੋੜ੍ਹਾ
Any appreciation program for these people?
drugs ਦੇ ਜਿਹੜੇ
ਬਿਲਕੁਲ ਜੀ, ਇਹਨਾਂ ਨੂੰ ਅਸੀਂ ਕਿਹਾ ਜਿੰਨੇ ਵੀ ਕੋਈ ਚੰਗੇ ਬੱਚੇ ਉੱਥੇ ਯੂਥ ਚੰਗਾ ਪਿੰਡਾਂ 'ਤੇ ਕੰਮ ਕਰੂਗਾ, ਉਹਨੂੰ ਅਸੀਂ ਕਮੈਂਡੇਸ਼ਨ ਸਰਟੀਫਿਕੇਟਸ ਵੀ ਦਿਆਂਗੇ, ਕੈਸ਼ ਰਿਵਾਰਡਸ ਵੀ ਦਿਆਂਗੇ। ਜਿਹੜੇ ਕੋਈ ਹੋਰ ਕਮੇਟੀਜ਼ ਚੰਗਾ ਕੰਮ ਕਰਨਗੇ, ਜਿੱਦਾਂ ਜਿੱਦਾਂ ਰਿਕਮੈਂਡੇਸ਼ਨਸ ਉਹਨਾਂ ਵੱਲੋਂ ਆਉਣਗੀਆਂ, ਜੇ ਉਹਨਾਂ ਨੂੰ ਮਾਣਯੋਗ ਡੀ ਜੀ ਪੀ ਸਾਹਿਬ ਤੋਂ ਐਪਰੀਸ਼ੀਏਸ਼ਨ ਲੈਟਰ ਦਾ ਉਹ ਇੱਦਾਂ ਇਹੋ ਜਿਹਾ ਕੰਮ ਹੋਊਗਾ ਜਿੱਥੇ ਡੀ ਜੀ ਪੀ ਸਾਹਿਬ ਦੀ ਐਪਰੀਸ਼ੀਏਸ਼ਨ ਲੈਟਰ ਦੀ ਲੋੜ ਹੋਊਗੀ, ਮੇਰੇ ਵੱਲੋਂ ਜੇ ਐਪਰੀਸ਼ੀਏਸ਼ਨ ਲੈਟਰ ਦੀ ਲੋੜ ਆ ਜਾਂ ਸੀ ਸੀ ਕਲਾਸ ਟੂ ਦੀ ਲੋੜ ਆ, ਉਹ ਜਿੱਦਾਂ ਜਿੱਦਾਂ ਐਸ ਐਸ ਪੀ ਸਾਹਿਬ ਰਿਕਮੈਂਡੇਸ਼ਨਸ ਥੱਲਿਓ ਚੰਗੇ ਕੰਮ ਦੀਆਂ ਆਉਣਗੀਆਂ, ਇਹ ਆਪਦਾ ਉਹਨੂੰ ਜਿਹੜਾ ਹੈਗਾ ਫਿਲਟਰ ਕਰਕੇ ਉਹਦੇ 'ਤੇ ਨਜ਼ਰਸਾਨੀ ਕਰਕੇ ਜਿੱਦਾਂ ਦੀਆਂ ਰਿਕਮੈਂਡੇਸ਼ਨਸ ਭੇਜਣਗੇ, ਉੱਦਾਂ ਦੀਆਂ ਅਸੀਂ ਉਹਨਾਂ ਨੂੰ ਐਪਰੀਸ਼ੀਏਸ਼ਨ ਲੈਟਰਸ ਅਤੇ ਸਰਟੀਫਿਕੇਟਸ
Thanks a lot.
ਇਹਦੇ ਲਈ ਸ਼ਹਿਰਾਂ ਦੇ ਸ਼ਹਿਰ ਦੇ ਵਿੱਚ ਕੋਈ ਸਕੂਲਾਂ ਕਾਲਜਾਂ 'ਚ ਕੋਈ ਸੈਮੀਨਾਰ ਐਸੇ?
Thank you.
ਉਹ ਆਲਰੇਡੀ ਸਾਡੇ ਤੌਰ ਤੇ ਚੱਲ।
ਬਿਲਕੁਲ ਜੀ, ਨੌਵੀਂ ਤੋਂ ਲੈ ਕੇ ਜਿਹੜੇ ਬਾਰ੍ਹਵੀਂ ਵਾਲੇ ਬੱਚੇ ਹੁੰਦੇ ਆ, ਉਹਨਾਂ ਦੇ ਉੱਤੇ ਜ਼ਿਆਦਾ ਸਾਨੂੰ ਫੋਕਸ ਕਰਨ ਦੀ ਲੋੜ ਆ ਔਰ ਇਹ ਸਕੂਲਾਂ ਕਾਲਜਾਂ 'ਚ ਜਾ ਕੇ ਸੈਮੀਨਾਰਸ ਵੀ ਹੋਲਡ ਕੀਤੇ ਜਾ ਰਹੇ ਆ, ਹੁਣ ਚੱਲ ਵੀ ਰਹੇ ਆ ਔਰ ਇਹਨਾਂ ਨੂੰ ਹੋਰ ਤੇਜ਼ ਵੀ ਕੀਤਾ ਜਾਊ।
ਸਰ, ਇੱਕ ਤਾਂ ਟਾਂਡਾ ਵਾਲੀ ਜਿਹੜੀ ਆਪਰੇਸ਼ਨ ਸੀਗਾ, ਉਹ ਦੇਖਣ ਨੂੰ ਮਿਲਿਆ, ਇਸ ਦੇ ਨਾਲ ਦਾ ਕੋਈ ਆਪਰੇਸ਼ਨ ਅੱਗੇ ਵੀ ਦੇਖਣ ਨੂੰ ਮਿਲ ਸਕਦਾ?
ਉਹ ਤਾਂ ਸਰਪ੍ਰਾਈਜ਼ ਹੈ।
ਦੇਖੋ, ਜਿਹੜਾ ਸਰਪ੍ਰਾਈਜ਼ ਚੈਕਿੰਗ ਆ, ਉਹ ਪੁਲਿਸ ਦਾ ਇੱਕ ਜਿਹੜਾ ਹੈਗਾ ਪੁਲਿਸ ਵਰਕਿੰਗ ਦਾ ਅੰਗ ਆ ਐਂਡ ਮੈਂ ਤਾਂ ਇਹ ਚਾਹੁੰਦਾ ਵਾਂ ਵੀ ਸਾਰੇ ਜਿਹੜੇ ਐਸ ਐਸ ਪੀ ਸਾਹਿਬਾਨ ਵੀ ਆ ਰੇਂਜ ਦੇ, ਉਹ ਵੀ ਸਰਪ੍ਰਾਈਜ਼ ਵਿਜ਼ਿਟਸ ਕਰਨ। ਜਿਹੜਾ ਬੰਦਾ ਕੋਈ ਅਵੇਸਲਾ ਵਾ, ਉਹਨੂੰ ਤਗੜਾ ਕਰਨ। ਜਿਹੜਾ ਕੋਈ ਚੰਗਾ ਕੰਮ ਕਰ ਰਿਹਾ ਵਾ, ਸਰਪ੍ਰਾਈਜ਼ ਵਿਜ਼ਿਟ 'ਤੇ ਉਹਨੂੰ ਚੰਗਾ ਅਤੇ ਵਧੀਆ ਇਨਾਮ ਦੇਣ। ਸੋ ਸਰਪ੍ਰਾਈਜ਼ ਵਿਜ਼ਿਟ ਦੇ ਨਾਲ ਇਹ ਹੁੰਦਾ ਵੀ ਤੁਸੀਂ ਪੁਲਿਸ ਨੂੰ ਜਿਹੜੀ ਹੈ ਚੁਕੰਨੀ ਕਰਦੇ ਜੇ, ਤਾਂ ਕਿ ਲੋਕਾਂ ਦੀ ਜਿਹੜੀ ਜਾਨ ਮਾਲ ਦੀ ਰਾਖੀ ਉਹ ਬਿਹਤਰ ਕਰ ਸਕਣ।
ਸਰ, Kapurthala the civil hospital ਜਿਹੜਾ ਵਾ, ਅ, ਉੱਥੇ ਅ, ਕੋਈ ਨਾ ਆਏ ਦਿਨ ਜਿਹੜੇ ਲੜਾਈ ਝਗੜੇ ਹੋਏ ਰਹਿੰਦੇ ਆ ਤੇ ਅੰਦਰ ਜਿਹੜੇ ਐਮਰਜੈਂਸੀ
ਠੀਕ ਹੈ, thank you.
ਸਟਾਫ
ਦਾ ਸਟਾਫ ਆ, ਉਹਨਾਂ ਨਾਲ ਵੀ ਕਈ ਵਾਰੀ ਕੁੱਟਮਾਰ ਕੀਤੀ ਜਾਂਦੀ ਹੈ, ਜਿੱਦਾਂ ਕਿ ਬਾਹਰ ਤੇ ਲੜਾ ਲੜਾਈ ਹੁੰਦੀ ਹੈ, ਫਿਰ ਅੰਦਰ ਜਾ ਕੇ ਜਿਹੜੇ ਹਮਲੇ ਕੀਤੇ ਜਾਂਦੇ ਆ।
ਥਾਣੇ 'ਚ ਕਈ ਵਾਰੀ ਚੌਂਕੀ ਦੀ ਡਿਮਾਂਡ ਹੋ ਚੁੱਕੀ ਹੈ।
ਤੇ ਚੌਂਕੀ ਦੀ ਡਿਮਾਂਡ ਹੋ ਚੁੱਕੀ ਆ। ਐਸਐਮਓ ਸਾਹਿਬ ਦਾ ਕਹਿਣਾ ਕਿ ਮੈਂ ਕਈ ਵਾਰੀ ਐਸਐਸਪੀ ਸਾਹਿਬ ਨੂੰ ਲਿਖਤੀ ਦੇ ਚੁੱਕਾ, ਪਰ ਹਜੇ ਤੱਕ ਉੱਥੇ ਕੋਈ ਚੌਂਕੀ ਨਹੀਂ ਬਣੀ।
ਦੇਖੋ, ਚੌਂਕੀਆਂ ਪੋਸਟਾਂ ਜਿਹੜੀਆਂ ਨਾ ਖਾਮਖਾਹ ਬਣਾਉਣੀਆਂ, ਉਹ ਸਾਡੀ ਵੇਸਟੇਜ ਆਫ ਫੋਰਸ ਵੀ ਹੋ ਜਾਂਦੀ ਹੈ। ਕਿ ਉੱਥੇ ਵੀ ਤੁਸੀਂ ਚੌਂਕੀ ਬਣਾਉਣੀ ਆ, ਤੁਹਾਨੂੰ ਇੱਕ ਮੁੰਸ਼ੀ ਲਾਉਣਾ ਪੈਂਦਾ, ਇੱਕ ਨਾਇਬ ਮੁੰਸ਼ੀ ਲਾਉਣਾ ਪੈਂਦਾ, ਸੰਤਰੀ ਲਾਉਣਾ ਪੈਂਦਾ। ਸੋ ਇਹ ਜਿਹੜੀਆਂ ਨੋਨ ਅਸੈਂਸ਼ੀਅਲ ਜਿਹੀਆਂ ਕਈ ਇਹੋ ਜਿਹੀਆਂ ਹੁੰਦੀਆਂ ਡਿਊਟੀਆਂ, ਉਹ ਨਾਲ ਨਾਲ ਸਾਡੇ ਚੱਲ ਪੈਂਦੀਆਂ। So we will work it out. ਜੇ ਵਾਕਈ ਉਹਦਾ ਕੋਈ ਪੋਟੈਂਸ਼ੀਅਲ ਹੈਗਾ ਵੀ ਉੱਥੇ ਸਾਨੂੰ ਕ੍ਰਾਈਮ ਕੰਟਰੋਲ ਦੀ ਲੋੜ ਆ, ਤੇ ਜਾਂ ਤਾਂ ਅਸੀਂ ਉੱਥੇ ਕੋਈ ਪਿਕਟ ਬਣਾ ਦਾਂਗੇ, ਨਾਟ ਅ ਚੌਂਕੀ ਬਟ ਅ ਪਿਕਟ, ਜਿਹੜੀ ਕਿ ਉੱਥੇ ਰਾਊਂਡ ਦੀ ਕਲੌਕ ਉੱਥੇ ਪ- ਪੈਦਲ ਪੈਟਰੋਲਿੰਗ ਹੋ ਸਕੇ, ਸਾਈਕਲ ਪੈਟਰੋਲਿੰਗ ਦਾ ਅਰੇਂਜਮੈਂਟ ਕਰ ਸਕਦੇ ਹਾਂ, then motorcycle ਦੇ ਨਾਲ ਪੀਸੀਆਰ ਨਾਲ ਕਵਰ ਕੀਤਾ ਜਾ ਸਕਦਾ। ਸੋ ਸਟਲੀ।